ਇਹ 16ਵੀਂ ਪੌੜੀ ਦੀ 10ਵੀਂ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ, ਧਵਲੇ ਉੱਪਰ ਕੇਤਾ ਭਾਰ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਧਵਲੇ ਉੱਪਰ ਕੇਤਾ ਭਾਰ। ਇਹ ਸਵਾਲ ਆ ਗਈ ਜੀ। ਸਵਾਲ ਕੇਤੇ ਕਰਕੇ ਆ ਗਿਆ, ਭਾਵ ਕਿੰਨਾ ਕੁ, ਕਿਤਨਾ ਕੁ ਭਾਰ, ਮਤਲਬ ਕਿੰਨਾ ਕੁ ਭਾਰ ਹੈ ਜੀ, ਵਜਨ ਹੈ ਧਰਤੀ ਦਾ। ਧਵਲੇ ਉੱਪਰ ਭਾਵ ਜਿਹੜਾ ਮਿਥਿਆਸਿਕ ਬਲਦ ਸੀਗਾ, ਜਿਹੜਾ ਉਹ ਥੰਮ ਬਣਿਆ ਸੀਗਾ, ਉਸ ਦੇ ਉੱਪਰ, ਉਸ ਦੇ ਸਿੰਗਾਂ ਦੇ ਉੱਪਰ, ਠੀਕ ਹੈ ਜੀ, ਸਿੰਗਾਂ ਦੇ ਉੱਤੇ, ਸਿੰਗਾਂ ਦੇ ਵਿੱਚ ਕਿੰਨਾ ਕੁ ਭਾਰ ਹੋਊਗਾ ਜੀ, ਠੀਕ ਹੈ। ਨਹੀਂ ਤਾਂ ਅਰਥ ਵੀ ਸਿੱਧੇ ਸਿੰਪਲ ਜਿਹੇ ਨੇ, ਕੋਈ ਬਾਹਲਾ ਔਖਾ ਵਾਲਾ ਨਹੀਂ ਗਾ। ਸਵਾਲ ਹੈ ਕਿ ਮਨਾ ਸੋਚ ਕੇ ਦੇਖ, ਜੇ ਕੋ ਬੁੱਝਿਆ ਹੋਵੇ ਸੱਚਿਆਰ, ਜੇ ਕੋਈ ਉਸ ਗੱਲ ਨੂੰ ਬੁੱਝ ਲਵੇ, ਸਮਝ ਲਵੇ, ਉਸ ਨੂੰ ਤਾਂ ਪਤਾ ਲੱਗ ਜਾਊਗਾ। ਜੇ ਮੇਰੇ ਮਨਾ ਤੈਨੂੰ ਸਮਝ ਨਹੀਂ ਪਈ, ਜੇ ਤੈਨੂੰ ਪਤਾ ਨਹੀਂ ਲੱਗਿਆ, ਉਸ ਪ੍ਰਭੂ ਉਸ ਧਰਤੀ ਦੇ ਉੱਪਰ, ਉਸ ਬਲਦ ਦੇ ਸਿੰਗਾਂ ਦੇ ਉੱਪਰ ਕਿੰਨਾ ਕੁ ਭਾਰ ਹੋਊ। ਨਹੀਂ ਤਾਂ ਸੋਚ ਜ਼ਰਾ ਕਿ ਇਸ ਜਿਹੜਾ ਬਲਦ ਹੈ, ਜਿਹੜਾ ਮਿਥਿਆਸਕ ਬਲਦ ਜਿਹੜਾ ਮੰਨਿਆ ਜਾਂਦਾ ਸੀਗਾ, ਜਿਹੜਾ ਬਲਦ ਨੂੰ ਹਿੰਦੂ ਧਰਮ ਵਿੱਚ ਕਿਹਾ ਜਾਂਦਾ ਸੀਗਾ, ਉਹਦੇ ਉੱਪਰ ਕਿੰਨਾ ਕੁ ਭਾਰ ਹੋਊ, ਠੀਕ ਆ। ਤੇ ਇੰਨਾ ਹੀ ਨਹੀਂ, ਗੁਰੂ ਮਹਾਰਾਜ ਅੱਗੇ ਵੀ ਹੋਰ ਸੋਚਣ ਨੂੰ ਮਜਬੂਰ ਕਰਦੇ ਨੇ। ਆਓ ਦੇਖੀਏ ਅਗਲੀ ਪੰਕਤੀ ਵਿੱਚ ਗੁਰੂ ਸਾਹਿਬਾਨ ਸਾਨੂੰ ਕੀ ਦੱਸਦੇ ਨੇ।